ਇਹ ਆ ਬਿੱਲੀ ਲੈ ਜੂਗੀ ਚੱਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ, ਵਧੀਆ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਟਾਈਮ ਹੋ ਗਿਆ ਜੀ 2:30 ਵਜੇ ਦਾ, ਤੇ ਆਪਾਂ ਚੱਲੇ ਸੀ ਬਾਜ਼ਾਰ, ਤੇ ਕੁਛ ਕੁ shopping ਆਪਣੀ ਰਹਿ ਗਈ ਸੀ ਵਿਆਹ ਦੀ, ਕੁਛ ਕੁ ਤਾਂ ਕਰ ਲਈ ਸੀਗੀ ਪਹਿਲਾਂ ਰਾਜਪੁਰੇ ਤੋਂ, ਤੇ ਅੱਜ ਆਪਾਂ ਥੋੜਾ ਦੂਰ ਹੀ, ਨੇੜੇ ਆ ਮਤਲਬ, ਤੇ ਬਾਜ਼ਾਰ ਚੱਲੇ ਸੀਗੇ। ਤੇ ਆਪਾਂ ਹੋ ਗਏ ਤਿਆਰ ਜੀ, ਤੇ ਬੈਗ ਬੂਗ ਲਿਆਉਣਾ ਸੀਗਾ ਕੱਪੜੇ ਪਾਉਣ ਲਈ, ਤੇ ਹੋਰ ਮੇਰਾ ਪਰਸ ਰਹਿੰਦਾ ਸੀ, ਤੇ ਬਾਕੀ ਥੋੜਾ ਬਹੁਤਾ ਹੋਰ ਸਮਾਨ ਲਿਆਉਣਾ ਸੀਗਾ, ਫਤਿਹ ਦੇ ਪਟਕੇ ਵਗੈਰਾ ਲਿਆਉਣੇ ਆ ਤੇ ਹੋਰ। ਤੇ ਆਪਾਂ ਚੱਲੇ ਸੀਗੇ ਜੀ, ਹੁਣ ਤਿਆਰ ਹੋ ਗਏ ਤੇ ਵੇਖਦੇ ਆ ਕਿੰਨਾ ਕੁ ਮਹਿੰਗਾ ਸਮਾਨ ਆਉਂਦਾ ਗਾ, ਕੀ ਕੀ ਖਰੀਦਦੇ ਆਪਾਂ, ਤੇ ਦਿਖਾਵਾਂਗੇ ਤੁਹਾਨੂੰ ਵੀ। ਤੇ ਲਓ ਜੀ, ਇੱਧਰ ਸਾਡਾ ਫਤਿਹ ਵੀ ਤਿਆਰ ਹੋ ਗਿਆ ਤੇ ਇੱਧਰ ਆ ਗਿਆ ਸਾਡਾ ਏਕਮ। ਏਕਮ ਵੀ ਤਿਆਰ ਹੋ ਗਿਆ, ਆਪਦੇ ਪਾਪਾ ਦੀ ਗੋਦੀ ਚੜਿਆ ਹੋਇਆ। ਆਇਆ ਫਤਿਹ, ਚੱਲੀਏ?
ਹਾਂ, ਚੱਲੇ।
ਏਕਮ, ਓ ਏਕਮ, ਹੈਲੋ। ਏਕਮ, ਏਕਮ, ਆਏ, ਆ ਚੱਲੀਏ, ਆ ਜਾ, ਆ ਜਾ, ਆ ਜਾ, ਆ ਜਾ। ਦੇਖ ਲਓ ਜੀ, ਸਾਡਾ ਏਕਮ ਬਹੁਤ ਜ਼ਿਆਦਾ ਸ਼ਰਾਰਤੀ ਹੋ ਗਿਆ। ਏਕਮ ਬਹੁਤ ਜ਼ਿਆਦਾ ਸ਼ਰਾਰਤਾਂ ਕਰਨ ਲੱਗ ਗਿਆ ਇਹ, ਤੇ ਹੁਣ ਇਹਦੀ ਨਿਗਾਹ ਪੂਰੀ ਰੱਖਣੀ ਪੈਂਦੀ ਹੈ ਸਾਨੂੰ। ਮੰਜੇ ਤੇ ਲੋਟਰੀਆਂ ਖਾਂਦਾ ਹੁਣ ਇਹ ਇੱਧਰ ਉੱਧਰ। ਬਹੁਤ ਨਿਗਾਹ ਰੱਖਣੀ ਪੈਂਦੀ ਆ ਹੁਣ ਇਹਦੀ।
ਬਾਏ।
ਇੱਧਰ ਪੁੱਤ, ਸਤਿ ਸ੍ਰੀ ਅਕਾਲ ਕਰ ਦੋ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਟਕਾ ਵੇਖੀ ਕਿਵੇਂ ਕਰਿਆ ਇੱਧਰੋਂ ਕੰਨ ਵੱਲੋਂ।
ਮੈਂ ਚੀਚੀ ਕੰਨ ਕਰ ਲਿਆ ਮੇਰੇ
ਹਾਂ, ਪੈਰੀਂ ਹੱਥ ਲਾਏ ਆ ਮੇਰੇ।
ਮੇਰੇ ਵੀ ਲਾ ਦੇ।
ਪੈਰੀਂ ਹੱਥ ਪਾਪਾ ਦੇ। ਕਿਵੇਂ ਲਾਉਂਦੇ ਹੁੰਦੇ ਪੈਰੀਂ ਹੱਥ? ਹੈਂ?
ਨਹੀਂ, ਮੈਂ ਪਹਿਲੇ ਪਾਪਾ ਬੂਟੀ ਲਾਇਆ।
ਪਾਪਾ ਦੇ ਪੈਰੀਂ ਹੱਥ ਲਾ ਦੇ।
ਐ ਪੈਰੀਂ ਹੱਥ ਲਾ ਕੇ ਐ ਕਰਦੇ ਹੁੰਦੇ ਆ।
ਪਤਾ ਹੈ ਇਹਨੂੰ ਸਾਰਾ, ਕਿੱਦੇ ਦਾ ਲਾਉਂਦਾ ਪੈਰੀਂ ਹੱਥ। ਹਾਂ, ਤੇ ਚਲੋ ਜੀ, ਹੁਣ ਆਪਾਂ ਚੱਲੇ ਆਂ, ਟਾਈਮ ਕਾਫੀ ਹੋ ਗਿਆ ਤੇ ਬਾਜ਼ਾਰ 'ਚ ਵੀ ਉੱਥੇ ਟਾਈਮ ਲੱਗੂਗਾ ਹਜੇ।
ਚੱਲ।
ਫਿਰ ਠੰਡ ਹੋ ਜਾਂਦੀ ਹੈ ਸ਼ਾਮ ਨੂੰ, ਤੇ ਆਪਾਂ ਜਾ ਕੇ ਤੁਹਾਨੂੰ ਦਿਖਾਉਣੇ ਆ ਬਾਜ਼ਾਰ 'ਚ ਕੀ ਕੀ ਲੈਣੇ ਆਗੇ ਸਮਾਨ।
ਇੱਕ ਵਾਰ ਤੁਸੀਂ ਪਤਾ ਨਹੀਂ ਬਸ।
ਦੇਖੋ ਜੀ, ਕਿੰਨਾ ਸੋਹਣਾ ਸੋਹਣਾ ਸਮਾਨ ਤੇ ਬਿਲਕੁਲ ਘੱਟ ਰੇਟ ਤੇ ਹੈ ਇੱਥੇ।
ਬਹੁਤ ਜ਼ਿਆਦਾ ਸੋਹਣਾ ਸਮਾਨ ਆ, ਹਰ ਇੱਕ ਚੀਜ਼ ਹੈਗੀ ਇੱਥੇ। ਤੇ ਇਹ ਦੇਖੋ, ਹਰ ਇੱਕ ਚੀਜ਼ ਅਵੇਲੇਬਲ ਆ ਇੱਥੇ।
ਆਹ ਚੀਜ਼ ਮਾਮਾ ਥੈਲਾ ਆਹ। ਬੜਾ ਮਾਮਾ, ਮਾਮਾ ਤੋਂ ਆਹ ਲਿਆ।
ਬਹੁਤ ਜ਼ਿਆਦਾ ਸੋਹਣਾ ਸਮਾਨ ਆ ਸਾਰਾ।
ਮਾਮਾ, ਮੈਨੂੰ ਤੇ
ਹਰ ਇੱਕ ਚੀਜ਼ ਮਿਲਦੀ ਹੈ ਜੀ ਠੀਕ ਰੇਟ ਤੇ।
ਉਹ ਆਂਟੀ ਦਾ ਇੱਕ ਪੈਰ ਲੂਜ਼ ਹੈ, ਇੱਕ ਪੈਰ ਠੀਕ ਹੈ, ਪੈਰ ਦਾ ਫਰਕ।
ਤੇ ਬਹੁਤ ਜ਼ਿਆਦਾ ਸਮਾਨ ਆ ਇੱਥੇ। ਤੇ ਇਹ ਬੱਚਿਆਂ ਦੇ ਵੀ ਹੈਗੇ, ਸਕੂਟਰੀਆਂ ਵਗੈਰਾ, ਸਾਈਕਲੀਆਂ।
ਆਹ ਖੇਲਾ ਬਾਬਾ, ਬਾਬਾ ਆਹ।
ਇਹ ਦੇਖੋ, ਕਿੰਨੇ ਸੋਹਣੇ ਸੋਹਣੇ ਆ। ਬਹੁਤ ਸੋਹਣੇ ਸੋਹਣੇ ਹੈਗੇ, ਬਿਲਕੁਲ ਠੀਕ ਰੇਟ ਤੇ ਮਿਲ ਜਾਂਦੇ ਇੱਥੇ। ਇਹ ਵੇਖੋ, ਸਾਰਾ ਸਮਾਨ ਦੇਖੀ ਜਾਓ ਕਿੰਨਾ ਘੈਂਟ ਘੈਂਟ। ਤੇ ਆਪਾਂ ਇੱਥੋਂ ਖਰੀਦ ਰਹੇ ਹਾਂ ਪਰਸ। ਹਰ ਇੱਕ ਚੀਜ਼ ਹੈ ਇੱਥੇ ਸ਼ਾਪ ਤੇ।
ਇਹ ਲੋ ਆਂਟੀ, ਛੋਟਾ।
ਆ ਗਏ, ਇੱਕ ਮਿੰਟ। ਕੀ ਕਰ ਰਿਹਾ ਹੈਗਾ ਫਤਿਹ?
ਇਹ ਕਈ ਵਾਰ ਹੋ ਜਾਂਦਾ।
ਵੇਖੋ ਜੀ, ਸਾਰਾ ਸਮਾਨ ਮਿਲ ਜਾਂਦਾ ਇੱਥੋਂ।
ਕਿੱਥੇ ਪਰਸ ਚੱਕ ਕੇ ਕਹਿੰਦੀ ਆ? ਪਰਸ ਚੱਕਣ ਗਿਆ ਉੱਤੇ।
ਬੱਚਿਆਂ ਦੇ ਕੱਪੜੇ ਵੀ। ਬਹੁਤ ਜ਼ਿਆਦਾ ਸਮਾਨ ਆ, ਬਹੁਤ ਜ਼ਿਆਦਾ, ਤੇ ਸੋਹਣਾ ਵੀ ਆ। ਤੇ ਇਹ ਵੇਖੋ ਕੋਟ ਵਗੈਰਾ, ਕੀ ਜਾਇਓ, ਮੈਟ ਮੂਟ ਸਭ ਕੁਝ ਮਿਲਦਾ ਇੱਥੇ। ਤੇ ਇਹ ਵੇਖੋ ਜੀ ਬੱਚਿਆਂ ਦੇ ਇਹ। ਫਤਿਹ, ਫਤਿਹ, ਫਤਿਹ। ਇਹ ਵੇਖੋ ਜੀ, ਮੈਂ ਪਰਸ ਖਰੀਦ ਰਹੀ ਹੈਗੀ ਤੇ ਇਹ ਬਹੁਤ ਸੋਹਣੇ ਸੋਹਣੇ ਪਰਸ ਹੈਗੇ ਸਾਰੇ। ਤੇ ਹੁਣ ਮੈਂ ਦੇਖਦੀ ਹਾਂ ਇਹਨਾਂ ਚੋਂ ਕਿਹੜਾ ਲਵਾਂ। ਇਹ ਵੇਖੋ, ਇਹ ਕਢਵਾਏ ਆਪਾਂ ਕੁਛ ਕੁ ਪਰਸ।
ਕਲਰ ਦੇ ਹਿਸਾਬ ਨਾਲ ਹੈ ਨਾ।
ਤੇ ਸ਼ਾਇਦ ਮੈਂ ਆਹੀ ਪਰਸ ਲਵਾਂ, ਇਹ ਮੈਨੂੰ ਵਧੀਆ ਲੱਗ ਰਿਹਾ। ਆਹ ਮੂਹਰੇ ਆਊਗੀ, ਆਹ ਆਊਗੀ ਮੈਨੂੰ ਲੱਗਦਾ ਨਾ ਆਹ।
ਛੋਟੀ ਨਹੀਂ ਹੈਗੀ ਇਹਦੇ ਨਾਪ ਦੀ।
ਹੋਰ ਸੇਵਾ ਦੱਸੋ। ਕੋਈ ਪਰਫਿਊਮ ਦੀ ਵਗੈਰਾ ਜੀ, ਕੋਈ ਲਿਪਸਟਿਕ ਨਾਲ ਜੀ।
ਇੱਕ ਵੱਡੀ ਟੋਪੀ ਲਈ ਆ।
ਇੱਕ ਇਹ ਵੀਰੇ ਨੇ ਟੋਪੀ ਲੈ ਲਈ।
ਬੜਾ ਵਧੀਆ ਕਾਸਮੈਟਿਕਸ ਹੁੰਦਾ ਆਪਣਾ।
ਹਾਂ।
ਕੁਝ ਵੀ ਚਾਹੀਦਾ ਨਾ, ਹਰ ਕੰਪਨੀ ਦਾ ਸਮਾਨ ਹੈ ਤਕਰੀਬਨ ਜੀ।
ਇੱਕ
ਇੱਕ
ਇੱਕ ਖੁਸ਼ ਹੋ
ਵੱਡੀ
ਵਾਰ ਸਾਡੀ
ਰਿਹਾ।
ਕਲ ਤਾਦੀ ਛਾਪੀ।
ਨੇਲ ਪੋਲਿਸ਼ ਔਰ ਲਿਪਸਟਿਕ ਵਰਤ ਕੇ ਦੇਖੋ, ਰਿਪੀਟ ਮੰਗੋਗੇ ਆ ਕੇ।
ਚੱਲ
ਪੀਯੂ।
ਹੁਣ ਇਹਨਾਂ ਚ ਮੈਨੂੰ ਪਰਸ ਦੱਸ ਕਿਹੜਾ ਲਵਾਂ ਮੈਂ, ਸਹੀ ਸਹੀ ਦੱਸ ਦੇ ਯਾਰ।
ਇੱਕ ਨੰਬਰ ਕੁਆਲਿਟੀ ਹੈ।
ਇਹ ਆਪਾਂ ਵੇਖ ਰਹੇ ਹਾਂ ਜੀ ਟੇਚੀ ਬੈਗ, ਤੇ ਇਹ ਆਪਾਂ ਨੇ ਲੈਣਾ, ਇਹ ਕਾਫੀ ਵੱਡਾ ਗਾ। ਤੇ ਕਲਰ ਵੇਖ ਰਹੇ ਸੀਗੇ ਆਪਾਂ, ਉਹ ਚੀਜ਼ ਵੀ ਸੋਹਣੀ ਆ ਨਾ ਉਹ ਵਾਲਾ। ਇੱਕ ਇਹ ਕਲਰ ਸੀਗਾ ਜੀ, ਆਹ ਕਲਰ ਜ਼ਿਆਦਾ ਵਧੀਆ ਗਾ। ਹਾਂ ਸਹੀ ਹੈ ਮੇਰੇ ਹਿਸਾਬ ਨਾਲ। ਇਹ ਆਪਾਂ ਲੈ ਰਹੇ ਹਾਂ ਜੀ ਬੈਗ, ਤੇ ਇਹ 'ਚ ਹੀ ਆਪਣੇ ਕੱਪੜੇ ਸੈੱਟ ਆਉਣਗੇ, ਕੱਪੜੇ ਕਾਫੀ ਹੋ ਜਾਣਗੇ ਨਾ ਵਿਆਹ ਵਾਸਤੇ, ਤੇ ਆਪਾਂ ਲਵਾਂਗੇ ਹੁਣ। ਦੇਖੋ ਜੀ ਜਵੈਲਰੀ ਕਿੱਡੀ ਸੋਹਣੀ ਆ।
ਰੋਜ਼ ਵਾਟਰ ਹੁੰਦਾ ਰੋਜ਼ ਵਾਟਰ। ਹਾਂਜੀ, ਹੈਗਾ ਜੀ, ਇਹ ਲਓ।
ਇਹ ਦੇਖ ਰਹੇ ਹਾਂ ਆਪਾਂ।
ਮਨੋਜ, ਗੁਲਾਬ ਜਲ ਨੇ।
ਇਹ ਦੇਖੋ ਜੀ ਨਿੱਕੇ ਨਿੱਕੇ ਬੱਚਿਆਂ ਦੇ ਸੈਂਡਲ ਤੇ ਜੁੱਤੀਆਂ ਬਹੁਤ ਜ਼ਿਆਦਾ ਸੋਹਣੀਆਂ, ਬਹੁਤ ਬਹੁਤ ਜ਼ਿਆਦਾ ਸੋਹਣੀਆਂ ਜੁੱਤੀਆਂ ਵੀ।
ਮਾਮਾ ਚੱਕੋ ਪੇ ਮਾਮਾ ਚਲੋ ਚੱਕੋ ਪਾਪਾ।
ਲੋ ਜੀ, ਇਹ ਆਪਾਂ ਲੈ ਲਿਆ ਸਾਰਾ ਸਮਾਨ ਤੇ ਟੇਚੀ ਵੀ ਲੈ ਲਿਆ, ਤੇ ਹੁਣ ਆਪਾਂ ਕਾਫੀ ਸਮਾਨ ਲੈ ਲਿਆ ਤੇ ਇਹ ਆਪਾਂ ਪਾ ਲੈਣਾ ਇਹਦੇ ਵਿੱਚ ਟੇਚੀ 'ਚ। ਤੇ ਬਾਹਰ ਵੀ ਹਨੇਰਾ ਹੋਣ ਲੱਗ ਗਿਆ ਥੋੜਾ ਥੋੜਾ।
ਖਾ ਦੇ।
ਤੇ ਅੱਜ ਦਾ ਵਲੌਗ ਜੀ ਇੰਨਾ ਹੀ, ਤੇ ਕੱਲ ਨੂੰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।